ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਆਪਾਂ ਪਿੰਡ ਸੰਘੇੜੇ ਤੋਂ ਕਵਰ ਕਰਨ ਲੱਗੇ ਹਾਂ ਜੀ। ਦੋ ਤੁਹਾਨੂੰ ਸੂਈਆਂ ਸਵਾਈਆਂ ਝੋਟੀਆਂ ਦਿਖਾ ਰਹੇ, ਕਿਹੜਾ ਸੂਆ ਜਾਂ ਕਦੋਂ ਕੁ ਸੂਈਆਂ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ, ਸਾਰੀ ਗੱਲਬਾਤ ਤੁਹਾਡੇ ਨਾਲ ਕਰਾ ਦਿਆਂਗੇ। ਫੁੱਲ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰਨਾ ਜੀ। ਦੋਨੇ ਝੋਟੀਆਂ ਦੋਨੇ ਸੂਈਆਂ ਸਵਾਈਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ?
ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬਾਈ ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਸੌ ਵੀਹ।
ਵੀਹ ਸੱਤ ਸੌ ਵੀਹ, ਪਿੰਡ ਆਪਣਾ ਜੀ?
ਪਿੰਡ ਸੰਘੇੜਾ ਬਾਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਆ ਗਿਆ ਆਪਾਂ ਨੂੰ ਬਰਨਾਲਾ।
ਖਾਸ ਬਰਨਾਲਾ ਹੀ ਆ ਬਾਈ ਆਪਾਂ ਨੂੰ।
ਹਾਂ, ਬਰਨਾਲੇ ਦੇ ਵਿੱਚ ਹੀ ਆ।
ਹਾਂਜੀ ਹਾਂਜੀ ਬਾਈ।
ਤੇ ਤਹਿਸੀਲ ਵੀ ਬਰਨਾਲਾ ਹੀ ਆ ਗਈ ਹਨਾ।
ਹਾਂਜੀ ਹਾਂਜੀ ਬਾਈ।
ਤੇ ਕਿੰਨੇ ਨਗ ਆ ਵੀਰੇ ਅੱਜ?
ਦੋ ਝੋਟੀਆਂ ਦਿਖਾਵਾਂਗੇ ਬਾਈ।
ਦੋ ਝੋਟੀਆਂ, ਦੋਨੇ ਸੂਈਆਂ ਸਵਾਈਆਂ।
ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਆ ਜਾਓ ਇਹ ਤੋਂ ਫਿਰ ਸ਼ੁਰੂ ਕਰ ਲਈਏ ਪਹਿਲੇ ਨੰਬਰ ਆਏ ਤੋਂ। ਜਿਹੜੀ ਵੀਰੇ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੀਜਾ ਸੂਆ ਸੂਈ ਵੀ ਆ।
ਤੀਜਾ ਸੂਆ ਸੂਈ ਆ। ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਬਾਈ ਕੱਟਾ ਇਹਦੇ।
ਮਗਰ ਕੱਟਾ। ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਇਹਨੂੰ ਬਾਈ ਅੱਜ ਨੌਵਾਂ ਦਸਵਾਂ ਦਿਨ ਸੂਈ ਨੂੰ ਆ।
ਨੌਵਾਂ ਤੋਂ ਦਸਵਾਂ ਦਿਨ। ਤੇ ਕਿੰਨਾ ਰੈਡੀ ਆ ਹੁਣ ਇਹ ਥੱਲੇ ਫਿਰ?
ਹੁਣ ਬਾਈ ਤੇਰਾਂ ਕਿਲੋ ਦੁੱਧ ਤਿਆਰ ਆ ਜਮਾ।
ਮਿਣ ਕੇ ਦੇ ਦਿਆਂਗੇ?
ਜਮਾ ਬਾਈ ਜਮਾ।
ਖੋਲੋ ਜੀ ਉਹਨੂੰ, ਤੋਰਾ ਕਰਾ ਕੇ ਚੈੱਕ। ਤੇ ਮਗਰ ਇਹਦੇ ਕੀ ਸੀ, ਕੱਟਾ ਕਿ ਕੱਟੀ?
ਮਗਰ ਕੱਟਾ ਹੈਗਾ ਬਾਈ ਇਹਦੇ।
ਕੱਟਾ ਆ ਗਿਆ ਇਹਦੇ ਮਗਰ। ਤੇ ਚਵਾਈ ਚਬੂਈ ਦੀ ਸਾਫ ਸੁਥਰੀ ਆ ਬਾਈ?
ਜਮਾ ਪੋਲੀ ਆ ਬਾਈ, ਇੱਕ ਨੰਬਰ ਹੋ।
ਓਕੇ ਜੀ, ਠੀਕ ਆ ਜੀ।
ਹਾਂ ਬਾਈ।
ਆ ਦੇਖੋ ਜੀ, ਥਣ ਭਾਂਡਾ ਨੇੜੇ ਤੋਂ ਕਰੋ ਚੈੱਕ। ਕੱਦ ਕਾਠ ਪੂਰਾ ਫੁੱਲ ਹੈਗਾ।
ਧਾਰ ਧੂਰ ਦੀ ਜਮਾ ਪੋਲੀ ਆ।
ਓਕੇ ਜੀ।
ਹਾਂ,
ਧਾਰਾਂ ਧੂਰਾਂ ਬਾਈ ਦਾ ਕਹਿਣਾ ਇੱਕ ਨੰਬਰ ਆ। ਬਾਕੀ ਦੀ ਗੱਲ ਚਾਰ ਚੁਫੇਰੇ ਦੀ ਪੂਰੀ ਹੈਗੀ। ਮੋੜ ਲਿਓ ਜੀ।
ਬਾਕੀ ਛੋਟੀ ਨਹੀਂ ਬਾਈ ਕੋਈ, ਵੱਡੀ ਆ।
ਨਹੀਂ, ਛੋਟੀ ਨਹੀਂ ਵੀਰੇ, ਥਣਾ ਥੁਣਾ ਦੀ ਓਕੇ ਆ ਜਮਾ।
ਹਾਂ ਬਾਈ, ਜਮਾ ਓਕੇ ਆ ਬਾਈ।
ਠੀਕ ਆ। ਤੇ ਸਿੰਗਲ ਹੱਡੀ ਦੀ ਆ ਗਈ, ਕੋਈ ਵਾਧੂ ਫੈਟ ਨਹੀਂ ਇਹਦੇ ਉੱਤੇ। ਆਹ ਕਰੋ ਜੀ ਚੈੱਕ।
ਦੁੱਧ ਵਾਲੀ ਮੈਂਹ ਆ ਬਾਈ।
ਦੁੱਧ ਵਾਲੀ ਅਸਲ ਵੀਰੇ ਹੋਰ ਵੀ ਵਧਾ ਜੂ ਥੋੜਾ ਘਣਾ।
ਹਾਂ, ਦੁੱਧ ਪੰਦਰਾਂ ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ ਬਾਈ।
ਓਕੇ ਜੀ, ਪੰਦਰਾਂ ਕਿਲੋ ਦੀ ਗਾਰੰਟੀ ਦੇ ਬਾਈ ਕਹਿੰਦਾ ਭੇਜ ਦਿਆਂਗੇ।
ਹਾਂ ਬਾਈ,
ਚਲੋ ਛੱਡ ਲਓ ਫਿਰ ਬੱਚਾ, ਧਾਰਾਂ ਧੂਰਾਂ ਕਰਾ ਦਿਆਂਗੇ ਚੈੱਕ ਜੀ। ਆਹ ਦੇਖੋ ਬੱਚਾ ਚੁੰਗਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਬੱਚਾ ਆਪਾਂ ਬੰਨਤਾ ਗਾ। ਬਾਕੀ ਦੀ ਗੱਲ ਥਣ ਚਾਰੇ ਸਪੇਸ ਦੇ ਉੱਤੇ ਆ। ਧਾਰਾਂ ਤੁਹਾਨੂੰ ਕਰਾ ਕੇ ਚੈੱਕ, ਰੇਟ ਵੀ ਪੁੱਛ ਕੇ ਦੱਸਾਂਗੇ ਵੀਰ ਤੋਂ। ਆਹ ਦੇਖੋ ਜੀ, ਥੱਲੇ ਉਹਦਾ ਵੀਰੇ ਫਿਰ ਪ੍ਰੋਪਰ ਹਨਾ, ਚਵਾਈ ਚ ਕੋਈ ਕੋਈ ਇਹੋ ਜਿਹਾ ਚੱਕਰ ਹੀ ਨਹੀਂ।
ਜਮਾ ਬਾਈ ਜਮਾ।
ਆਹ ਲਓ ਜੀ, ਤੇਰਾਂ ਕਿਲੋ ਬਾਈ ਦਾ ਕਹਿਣਾ ਦੁੱਧ ਰੈਡੀ ਆ। ਮੂਹਰਲੇ ਚ ਮਾਰ ਵੀਰੇ।
ਓਕੇ ਜੀ। ਕੀ ਡਿਮਾਂਡ ਆ ਗਈ ਬਾਈ?
ਇਹਦਾ ਬਸ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਲੈ ਲਾਂਗੇ।
ਇੱਕ ਲੱਖ ਪੰਦਰਾਂ ਜੋ ਮਾਨਤਾਨ ਹੋ ਜੂਗਾ?
ਹੋ ਜਾਊਗਾ ਬਾਈ, ਹੋ ਜਾਊ।
ਓਕੇ, ਤੇ ਹੁਣ ਬਾਈ ਦੋ ਨੰਬਰ।
ਇਹ ਵੀ ਬਾਈ ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ ਸੂਪੀ, ਰੇਟ ਕੀ ਆ ਗਿਆ ਇਹਦਾ?
ਇਹਦਾ ਇੱਕ ਪੰਜ ਬਾਈ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਆਹ ਦੇਖੋ ਜੀ, ਸੂਆ ਬਾਈ ਦੂਜਾ ਦਾ।
ਜਮਾ ਰੀਜਨਲ ਬਾਈ।
ਤੇ ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਬਾਈ ਗਿਆਰਾਂ ਕਿਲੋ ਜਮਾ ਤਿਆਰ ਆ।
ਓਕੇ, ਗਿਆਰਾਂ ਕਿਲੋ ਦੁੱਧ ਜਮਾ ਤਿਆਰ ਆ, ਮਿਣ ਕੇ ਲੈ ਜਾਓ ਬਾਈ ਕਹਿੰਦਾ ਦੋਨੇ ਟਾਈਮ ਹੀ ਗਿਆਰਾਂ ਕਿਲੋ।
ਹਾਂ ਬਾਈ ਹਾਂ। ਇਹਦਾ ਇਹਦਾ ਕੜਕੋੜਾ ਅੱਜ ਚੱਲਿਆ ਹੈਗਾ।
ਮੋੜ ਲਿਓ ਜੀ। ਓਕੇ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਅੱਜ ਬਾਈ ਚੌਦਾਂ ਦਿਨ ਹੋ ਗਏ ਸੂਈ ਨੂੰ।
ਤੇ ਪਹਿਲਾਂ ਇਹਨੂੰ ਪੁੱਛਣਾ ਭੁੱਲ ਗਏ, ਕਿੰਨੇ ਦਿਨ ਹੋ ਗਏ?
ਉਹਨੂੰ ਬਾਈ ਨੌ ਦਸ ਦਿਨ ਹੋ ਗਏ ਸੂਈ ਨੂੰ।
ਨੌ ਤੋਂ ਦਸ ਦਿਨ।
ਹਾਂ
ਓਕੇ ਜੀ, ਆਹ ਦੇਖੋ ਜੀ, ਚੰਗੀ ਕੁਆਲਿਟੀ ਦੀ ਇਹ ਵੀ, ਧਾਰਾਂ ਧੂਰਾਂ ਇਹਦੀਆਂ ਤੁਹਾਨੂੰ ਕਰਵਾ ਦਿਆਂਗੇ ਚੈੱਕ। ਰੇਟ ਇਹਦਾ ਸਿਰਫ ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ, ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ ਵਿੱਚ, ਚੰਗਾ ਮਾਨਤਾਨ ਹੋ ਜੂ ਜੀ। ਆਹ ਦੇਖੋ, ਆਹ ਦੇਖੋ ਵੀਰੋ, ਬੰਦ ਵੀਰੇ ਆ ਗਈ। ਥਣ ਤੁਹਾਨੂੰ ਬਹੁਤ ਸੋਹਣਾ ਕੱਢਿਆ ਹਨਾ।
ਪੂਰਾ ਬਾਈ ਪੂਰਾ। ਧਾਰ ਧੂਰੇ ਦੀ ਪੋਲੀ ਆ ਬਾਈ।
ਓਕੇ ਜੀ, ਧਾਰ ਧੂਰ ਪ੍ਰੋਪਰ ਪੋਲੀ, ਬਾਕੀ ਸੂਆ ਰੇ ਨਾਲ ਦੂਜਾ।
ਹਾਂ ਬਾਈ ਹਾਂ। ਜਮਾ ਸਕੀਨ ਆ ਬਾਈ ਪੂਰੀ, ਐ ਨਹੀਂ ਹੈਗੀ ਨਾਲ।
ਨਹੀਂ ਠੀਕ ਆ ਝੋਟੀ ਤੇਰੀ ਵੀ, ਕੋਈ ਐਸੀ ਗੱਲ ਨਹੀਂ।
ਹਾਂ
ਧਾਰਾਂ ਧੂਰਾਂ ਕਰਾ ਦਿਓ ਚੈੱਕ। ਆਹ ਦੇਖੋ ਜੀ,
ਦੇਖੀ ਤਿਲਕਣ ਵਾਲੀ ਹੋਈ ਪਈ।
ਬਾਕੀ ਦਾ ਨਵਾਂ ਕੰਮ ਬਾਈ ਨੇ ਸਟਾਰਟ ਕੀਤਾ, ਪਸ਼ੂ ਬਹੁਤ ਸਾਫ ਸੁਥਰਾ ਹੁੰਦਾ ਹਨਾ।
ਹਾਂ ਬਾਈ ਹਾਂ।
ਦੂਜਾ ਜੰਮਾ। ਓਕੇ ਵੀਰੇ, ਮੁੱਲ ਦਾ ਇੱਕ ਲੱਖ, ਇੱਧਰ ਨੂੰ ਕਰੀ ਵੀਰੇ, ਇੱਕ ਲੱਖ ਪੰਜ ਹਜ਼ਾਰ ਰੁਪਇਆ। ਆਹ ਦੇਖੋ, ਕਰੋ ਥੱਲੇ ਤੋਂ ਚੈੱਕ, ਪ੍ਰੋਪਰ ਥੱਲੇ ਹਨਾ, ਥਣ ਥੋਣਾ ਮਾਰੇ ਕੱਢ ਕੇ, ਮਗਰ ਕੱਟੀ।
ਜਮਾ ਬਾਈ ਜਮਾ।
ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਤੇ, ਪਿੰਡ ਸੰਘੇੜੇ ਤੋਂ ਵੀਡੀਓ ਕਵਰ ਕੀਤੀ ਹੈ ਜੀ। ਜਰੂਰ ਕਰਿਓ ਬਾਈ ਨਾਲ ਸੰਪਰਕ। ਤੇ ਨੰਬਰ ਬਾਈ ਬੋਲੀ ਫੇਰ।
ਨੰਬਰ ਬਾਈ ਛਿਆਸੀ ਨੌ ਸੌ ਇਕਾਨਵੇਂ ਵੀਹ ਸੱਤ ਵੀਹ।
ਵੀਹ ਸੱਤ ਵੀਹ, ਪਿੰਡ ਸੰਘੇੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ, ਬਰਨਾਲੇ ਦੇ ਵਿੱਚ ਹੀ ਆ ਗਿਆ ਜੀ।
ਹਾਂਜੀ ਬਾਈ।
ਜਰੂਰ ਕਰਿਓ ਬਾਈ ਨਾਲ ਸੰਪਰਕ। ਚੰਗੀਆਂ ਤੁਹਾਨੂੰ ਦੋ ਝੋਟੀਆਂ ਕਵਰ ਕਰਕੇ ਦਿੱਤੀਆਂ। ਧੰਨਵਾਦ।